ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਫਤਿਹ। ਪਿੰਡ ਹਰੀ ਨੌ ਦੀ ਘਟਨਾ ਹੈ, ਸੁਸਾਇਟੀ ਦੇ ਇਲੈਕਸ਼ਨ ਹੋ ਰਹੇ ਸੀਗੇ। ਪਹਿਲੀ ਗੱਲ ਤਾਂ ਇਹ ਕਿ ਅੱਜ ਤੱਕ ਕੋਈ ਪਿੰਡ ਦੇ ਵਿੱਚ ਮੁਨਿਆਦੀ ਨਹੀਂ, ਹੋਕਾ ਨਹੀਂ ਦਵਾਇਆ ਗਿਆ ਵੀ ਸੁਸਾਇਟੀ ਦੇ ਇਲੈਕਸ਼ਨ ਹੋਣੇ ਆ। ਦੂਜੀ ਗੱਲ, ਜਦੋਂ ਐਮਰਜੈਂਸੀ ਸਾਰੇ ਲੋਕਾਂ ਨੂੰ ਪਤਾ ਲੱਗਿਆ ਤਾਂ ਅਸੀਂ ਸਾਰੇ ਵੋਟਰ ਹਾਂ, ਅਸੀਂ ਸੁਸਾਇਟੀ ਦੇ, ਅਸੀਂ ਕੈਂਡੀਡੇਟ ਵੀ ਮੰਨ ਲਓ ਆਪਣੇ ਠੱਲਣੇ ਆ, ਪਰ ਸਾਨੂੰ ਕਿਸੇ ਨੂੰ ਦੱਸਣਾ ਦੂਰ ਦੀ ਗੱਲ ਹੈ, ਸੁਸਾਇਟੀ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਮੈਂ ਕਹਿੰਦਾ ਇਹ ਸਰਕਾਰ ਵਾਸਤੇ ਬੜੀ ਸ਼ਰਮਨਾਕ ਗੱਲ ਹੈ ਕਿ ਸਾਡੀ ਸੁਸਾਇਟੀ ਤੇ ਸਾਨੂੰ ਪ੍ਰਸ਼ਾਸਨ ਲਾ ਕੇ, ਪੁਲਿਸ ਪ੍ਰਸ਼ਾਸਨ ਲਾ ਕੇ ਉੱਥੇ ਅੰਦਰ ਨਹੀਂ ਵੜਨ ਦਿੱਤਾ ਗਿਆ। ਇਹ ਬਹੁਤ ਘਟੀਆ ਹਰਕਤ ਹੈ। ਇਹਨਾਂ ਗੱਲਾਂ ਨਾਲ ਬਹੁਤਾ ਸਮਾਂ ਨਹੀਂ ਚੱਲਣਾ ਕੰਮ। ਜਾਮ ਕਰਨਾ ਸਾਡਾ ਕੋਈ ਸ਼ੌਕ ਨਹੀਂ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਅਸੀਂ ਕਹਿੰਦੇ ਹਾਂ ਵੀ ਸਿਰ ਮੱਥੇ ਅਸੀਂ ਮੁਆਫੀ ਮੰਗਦੇ ਹਾਂ, ਪਰ ਜੇ ਆਹ ਚੌਂਕ ਦੇ ਵਿੱਚ 2 ਮਹੀਨੇ ਹੋ ਗਏ ਧਰਨਾ ਲੱਗੇ ਨੂੰ, ਇੱਕ ਮੋਰਚਾ ਚੱਲਦਾ 4:30 ਤੋਂ 5:30 ਤੱਕ, ਉਹਦਾ ਇਹਨਾਂ ਨੇ 2 ਮਹੀਨਿਆਂ 'ਚ ਕੀ ਹੱਲ ਕੀਤਾ? ਉਹ ਤਾਂ ਕੋਈ ਲੋਕਾਂ ਨੂੰ ਪਰੇਸ਼ਾਨੀ ਨਹੀਂ, ਕੋਈ ਰੁਕਾਵਟ ਨਹੀਂ। ਜਦੋਂ ਰੁਕਾਵਟ ਬਣਦੀ ਹੈ, ਲੋਕਾਂ ਨੂੰ ਅਸੀਂ ਦੱਸਣ ਵਾਸਤੇ ਆ, ਨਾ ਕਿ ਪਰੇਸ਼ਾਨ ਕਰਨ ਵਾਸਤੇ ਵੀ ਲੋਕੋ ਤੁਹਾਡੇ ਨਾਲ ਇਕੱਲੇ ਇਕੱਲੇ ਨਾਲ ਵੀ ਧੱਕਾ ਹੁੰਦਾ, ਧੱਕਾ ਸਾਡੇ ਨਾਲ ਵੀ ਹੋਇਆ ਹੈ। ਔਰ ਅਸੀਂ ਲੋਕਾਂ ਨੂੰ ਦੱਸਣ ਵਾਸਤੇ ਆ, ਨਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਸਤੇ। ਪੁਲਿਸ ਪ੍ਰਸ਼ਾਸਨ ਨੇ ਇੱਕ ਆਪਣੀ ਡਿਊਟੀ ਨਹੀਂ ਨਿਭਾਈ, ਸਿਵਲ ਪ੍ਰਸ਼ਾਸਨ ਨੇ ਆਪਣੀ ਡਿਊਟੀ ਨਹੀਂ ਨਿਭਾਈ। ਇੱਕ ਲਿਸਟ ਪਹਿਲਾਂ ਹੀ ਤਿਆਰ ਕਰਕੇ ਦੂਜੇ ਬੰਦਿਆਂ ਨੂੰ ਸੁਸਾਇਟੀ ਦੇ ਅੰਦਰ ਨਹੀਂ ਵੜਨ ਦਿੱਤਾ ਗਿਆ, ਉਹਨਾਂ ਦੇ ਕਾਗਜ਼ ਨਹੀਂ ਭਰਨ ਦਿੱਤੇ ਗਏ। ਮੈਂ ਆਪ 9 ਤੋਂ 11 ਵਜੇ ਤੱਕ ਗੇਟ ਤੇ ਖੜਿਆ, ਮੈਨੂੰ ਅੰਦਰ ਨਹੀਂ ਜਾਣ ਦਿੱਤਾ, ਮੈਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਸੋ ਬੜੀ ਸ਼ਰਮਨਾਕ ਗੱਲ ਹੈ। ਮੈਂ ਨਹੀਂ ਕਹਿੰਦਾ ਕਿ ਪਹਿਲਾਂ ਵਾਲੇ ਬਹੁਤ ਚੰਗੇ ਸੀ, ਅਕਾਲੀਆਂ ਨੇ ਰੱਜ ਕੇ ਗੰਦ ਪਾਇਆ, ਕਾਂਗਰਸ ਨੇ ਰੱਜ ਕੇ ਗੰਦ ਪਾਇਆ। ਜੇ ਇਹ ਵੀ ਉਹੀ ਕੰਮ ਕਰਦੇ ਤੇ ਇਹਨਾਂ ਦੇ ਫਰਕ ਕੀ ਹੈ? ਬਦਲਾਅ ਕਿਹਨੂੰ ਕਹਿੰਦੇ ਹੋ ਲੋਕੋ? ਇਹਨਾਂ ਲੋਕਾਂ ਨੂੰ ਪਿੰਡਾਂ 'ਚ ਜਦੋਂ ਜਾਂਦੇ ਆ, ਤੁਹਾਡੇ ਸੰਧਵਾਂ ਦੇ ਵਿੱਚ ਕੀ ਹੋਇਆ, ਤੁਹਾਡੇ ਖਾਰੇ ਦੇ ਵਿੱਚ ਕੀ ਹੋਇਆ, ਮੈਂ ਕਹਿੰਦਾ ਇਹਨਾਂ ਨੂੰ ਸਿੱਧੇ ਹੋ ਕੇ ਖੜੇ ਹੋ ਕੇ ਸਵਾਲ ਕਰੋ। ਕੋਈ ਗੱਲ ਨਹੀਂ, ਜੇਲ੍ਹ ਵੀ ਆਪਣੀ ਹੈ ਤੇ ਥਾਣੇ ਵੀ ਆਪਣੇ, ਇਹਨਾਂ ਨੂੰ ਵੀ ਤਸ਼ੱਦਦ ਕਰਕੇ ਵੇਖ ਲੈਣ ਦੇ ਤੇ ਜੇਲ੍ਹ ਵੀ ਮਹੀਨਾ 2 ਮਹੀਨੇ ਲਾ ਆਵਾਂਗੇ, ਕੋਈ ਗੱਲ ਨਹੀਂ। ਪਰ ਆਮ ਲੋਕਾਂ ਦਾ ਹੱਕ ਹੈ ਕਿ ਉਹ ਆਪਣੇ ਹੱਕਾਂ ਲਈ ਜ਼ਰੂਰ ਖੜਨ। ਜੇ ਸਾਨੂੰ ਵੋਟ ਪਾਉਣ ਹੀ ਨਹੀਂ ਦੇਣੀ ਤਾਂ ਲੋਕਤੰਤਰ ਕਰੋ ਇਹਨੂੰ ਖਤਮ, ਲੋਕਤੰਤਰ ਸਿਸਟਮ ਖਤਮ ਕਰ ਦਿਓ, ਡਿਕਟੇਟਰਸ਼ਿਪ ਕਰ ਦਿਓ, ਜਿਹੜਾ ਡਾਂਗ ਚਲਾਈ ਜਾਂਦਾ ਬਸ ਜੰਗਲ ਰਾਜ। ਬਿਹਾਰ ਦੇ ਵਿੱਚ 20 ਸਾਲ ਪਹਿਲਾਂ ਇਹ ਗੱਲਾਂ ਹੁੰਦੀਆਂ ਸੀ, ਅੱਜ ਅਸੀਂ ਅੱਖੀਂ ਹੰਢਾ ਰਹੇ ਹਾਂ, ਪਿੰਡੇ ਤੇ ਹੰਢਾ ਰਹੇ ਹਾਂ। ਸੋ ਜਦੋਂ ਤੱਕ ਹਰੀ ਨੌ ਸੁਸਾਇਟੀ ਤੇ ਹੋਰ ਜਿਹੜੀਆਂ ਸੁਸਾਇਟੀਆਂ ਦੇ ਵਿੱਚ ਇਲੈਕਸ਼ਨ ਹੋਏ ਆ, ਧੱਕਾ ਹੋਇਆ, ਜਦੋਂ ਤੱਕ ਇਹ ਕੈਂਸਲ ਕਰਕੇ ਦੁਬਾਰਾ ਨਹੀਂ ਹੁੰਦੀਆਂ, ਲਗਾਤਾਰ ਮੋਰਚਾ ਚਲਾਵਾਂਗੇ। ਸਰਕਾਰ ਇਹ ਜਾਣ ਲਵੇ ਕਿ ਇਸ ਤਰ੍ਹਾਂ ਬਿਲਕੁਲ ਨਹੀਂ ਚੱਲਣਾ।
ਸੋ ਮੈਂ ਲੋਕਾਂ ਨੂੰ ਅਪੀਲ ਕਰਦਾ, ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ ਵਿੱਚ ਸੁਸਾਇਟੀਆਂ ਦੇ ਇਲੈਕਸ਼ਨ ਹੈ, ਉਹ ਅਵੇਅਰ ਹੋ ਜਾਓ, ਉਹ ਇਸ ਮੋਰਚੇ ਦੇ ਵਿੱਚ ਆ ਜਾਓ। ਜਿਨ੍ਹਾਂ ਨਾਲ ਧੱਕਾ ਹੋਇਆ ਉਹ ਇੱਥੇ ਆ ਜਾਓ। ਇਸ ਮੋਰਚੇ ਨੂੰ ਵੱਡਾ ਕਰਾਂਗੇ ਜਦੋਂ ਤੱਕ ਕੋਈ ਵੀ ਸਾਨੂੰ ਲਿਖਤੀ ਆਸ਼ਵਾਸਨ ਨਹੀਂ ਮਿਲਦਾ ਕਿ ਚੋਣ ਕੈਂਸਲ ਹੈ ਤੇ ਦੁਬਾਰਾ ਹੋਊਗੀ। ਸੋ ਸਾਰਿਆਂ ਦਾ ਧੰਨਵਾਦ। ਅਪੀਲ ਹੈ, ਜਿਨ੍ਹਾਂ ਨੂੰ ਪਰੇਸ਼ਾਨੀ ਹੋਈ, ਮਰੀਜ਼ ਨੂੰ ਕਿਸੇ ਨੂੰ ਅਸੀਂ ਰੋਕਣਾ ਨਹੀਂ, ਐਂਬੂਲੈਂਸ ਅਸੀਂ ਰੋਕਣੀ ਨਹੀਂ, ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਸਮੱਸਿਆ ਸੀ ਉਹਨੂੰ ਨਹੀਂ ਰੋਕਣਾ। ਥੋੜ੍ਹਾ ਬਹੁਤੀ ਜਿੰਨਾ ਲੋਕਾਂ ਨੂੰ ਪਰੇਸ਼ਾਨੀ ਹੈ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਡੀ ਮਜਬੂਰੀ ਹੈ, ਸਾਡੇ ਇਸ ਮਜਬੂਰੀ ਸਾਡਾ ਸਾਥ ਦਿਓ, ਥੋੜ੍ਹਾ ਜਿਹਾ ਵਲ ਕੇ ਆ ਜਿਓ ਕਿਸੇ ਪਾਸੇ ਦੀ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।